ਪੁਲਿਸ ਨੇ 10 ਚੋਰੀ ਦੇ ਮੋਟਰਸਾਈਕਲ ਫੜਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਐਸਐਚਓ ਸਤਪਾਲ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਚੌਂਕੀ ਇੰਚਾਰਜ ਸਤਵਿੰਦਰ ਸਿੰਘ ਵੱਲੋਂ ਪੁਲ ਭਾਮੜੀ ਨਾਕਾ ਲਗਾਇਆ ਹੋਇਆ ਸੀ। ਇਸ ਦੌਰਾਨ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਰੁਕਣ ਦਾ ਇਸ਼ਾਰਾ ਕੀਤਾ, ਉਹ ਮੁੜ ਕੇ ਭੱਜਣ ਲੱਗਾ ਤਾਂ ਸਾਥੀ ਮੁਲਾਜ਼ਮਾਂ ਨੇ ਉਸ ਨੂੰ ਮੁਸਤੈਦੀ ਨਾਲ ਕਾਬੂ ਕਰ ਲਿਆ ਗਿਆ, ਜਿਸ ਨੇ ਆਪਣਾ ਨਾਮ ਗੁਰਸੇਵਕ ਸਿੰਘ ਪੁੱਤਰ ਸੁਖਵਿੰਦਰ ਸਿੰਘ ਪਿੰਡ ਭਰਤ ਦੱਸਿਆ। ਉਸ ਦੀ ਨਿਸ਼ਾਨਦੇਹੀ ਤੇ 9 ਮੋਟਰਸਾਈਕਲ ਹੋਰ ਬਰਾਮਦ ਕੀਤੇ ਹਨ। ਆਓ ਜਾਣਦੇ ਹਾਂ ਪੂਰੀ ਰਿਪੋਰਟ।
ਸਰ, ਜੋ ਪ੍ਰਸ਼ਾਸਨ ਵੱਲੋਂ ਕੱਲ੍ਹ ਮੋਟਰਸਾਈਕਲ ਬਰਾਮਦ ਕੀਤੇ ਗਏ, ਉਹਨਾਂ ਬਾਰੇ ਜਾਣਕਾਰੀ ਦਿਓ।
ਇਹ ਨਾ ਆਪਾਂ ਇੱਕ ਗੁਰਸੇਵਕ ਸਿੰਘ son of Kiran Singh ਪੁੱਤਰ ਭਰਤ ਦਾ ਬੰਦਾ ਫੜਿਆ ਸੀ। ਇਹ ਭਾਮੜੀ ਨਹਿਰ ਤੋਂ ਇਹਨੂੰ ਨਾਕੇ ਦੌਰਾਨ ਕਾਬੂ ਕੀਤਾ ਸੀ ਤੇ ਇਹਦੇ ਕੋਲ ਚੋਰੀ ਦਾ ਮੋਟਰਸਾਈਕਲ ਜਿਹੜਾ ਸੀ, ਇਹਨੂੰ ਫਿਰ ਪੁੱਛਗਿੱਛ ਕੀਤੀ। ਇਹਨੂੰ ਪੁੱਛਗਿੱਛ ਕਰਨ ਤੋਂ ਇਹਨੇ ਫਿਰ ਮਧੂ ਮੁੰਡਾ ਇੱਕ ਹੈਗਾ ਗੱਡੇ ਕੇ ਦਾ, ਉਹਦੇ ਘਰੋਂ ਪੰਜ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕਰਵਾਏ ਤੇ ਜਿਹੜੇ ਆਪਣਾ ਚਾਰ ਮੋਟਰਸਾਈਕਲ ਜਿਹੜੇ ਇਹਨੇ ਜਿਹੜਾ ਹੈਗਾ ਵਾ ਭਾਮੜੀ ਨਹਿਰ ਵਾ ਨਾ, ਉਹਦੇ ਸਰਕੜਾ ਜਿਹਾ ਵਾ ਸਰਕੜਾ, ਉਹਦੇ ਵਿੱਚ ਰੱਖੇ ਹੋਏ ਸੀ ਤੇ ਉੱਥੋਂ ਬਰਾਮਦ ਹੋਏ ਆ। ਟੋਟਲ ਜਿਹੜੇ 10 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਆ ਜੀ। ਉਹਨਾਂ ਦੀ ਮਾਲਕੀ ਕੱਢ ਕੇ ਤੇ ਸਾਰੇ ਜਿਹੜੇ ਮਾਲਕ ਹੈਗੇ ਆ ਉਹਨਾਂ ਨੂੰ ਇਨਫੋਰਮੇਸ਼ਨ ਦੇ ਕੇ ਤੇ ਉਹਨਾਂ ਨੂੰ ਜੀ ਸਪੁਰਦ ਕਰਕੇ ਦਵਾਈ ਜਾਵੇ।
ਕੀ ਅਗਾਂਹ ਹੋਰ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਪੁੱਛਗਿੱਛ ਸਰ ਇਦਾਂ ਵੀ ਪੁੱਛਗਿੱਛ ਪੂਰੀ ਡੂੰਘਾਈ ਦੇ ਨਾਲ ਹੀ ਕੀਤੀ ਗਈ ਆ ਤੇ ਇੰਨੇ ਕੀ ਰਿਕਵਰੀ ਇਹਨਾਂ ਕੋਲ ਹੋਈ ਆ ਤੇ ਬਾਕੀ ਜਿਹੜੇ ਆ ਉਹ ਆਪਾਂ ਇਹ ਅਭਿਆਨ ਜਾਰੀ ਰਹੂਗਾ। ਹੋਰ ਵੀ ਜਿਹੜਾ ਕੋਈ ਦੁਬਾਰਾ ਕੋਈ ਨੋਟਿਸ ਆਊਗਾ ਤੇ ਕਾਰਵਾਈ ਫੇਰ ਕਰਾਂਗੇ।